ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਵਧੀਆ ਨੁਕਤਾ ਲੈ ਸੁਣੋ। ਜਿਹੜੇ ਕਹਿ ਦਿੰਦੇ ਆ ਡਾਕਟਰ, ਪਤਾ ਨਹੀਂ ਕੀ ਕਹਿੰਦੇ ਵੀ ਇਹਨੂੰ ਮਿਰਗੀ ਦਾ ਦੌਰਾ ਪੈਂਦਾ, ਇਹਨੂੰ ਮਿਰਗੀ ਦਾ ਦੌਰਾ ਪੈਂਦਾ। ਉਹਦੇ ਵਾਸਤੇ ਜਿਹੜੀ ਚੀਜ਼ ਅਸੀਂ ਆਪ ਵਰਤੀ ਹੋਵੇ, ਉਹ ਮੈਂ ਨੁਕਤਾ ਪਾਉਂਦੀ ਹਾਂ। ਹੋਰ ਸੁਣਿਆ ਸੁਣਾਇਆ ਨਹੀਂ ਕਿਸੇ ਦਾ ਪਾਉਂਦੀ। ਦੋ ਤਿੰਨ ਮਰੀਜ਼ ਠੀਕ ਹੋਏ ਆ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ ਤੇ ਸਭ ਦਾ ਭਲਾ ਕਰੇ। ਤੇ ਆਖੀਦਾ ਵੀ ਚੱਲ ਕਿਸੇ ਭੈਣ ਭਰਾ ਨੂੰ ਜੇ ਕੋਈ ਤਕਲੀਫ ਆ ਤੇ ਇਹਨੂੰ ਇਸ ਤਕਲੀਫ ਤੋਂ ਆਰਾਮ ਆ ਜੇ। ਲੈ ਸੁਣੋ ਇਹ ਨੁਕਤਾ ਕਿ ਕਿਵੇਂ ਕਿਸ ਤਰ੍ਹਾਂ। ਜਿਹੜਾ ਇਹ ਮਿਰਗੀ ਦਾ ਮਰੀਜ਼ ਆ, ਉਹ ਲੱਕ ਤੋਂ ਉੱਤੇ ਉੱਤੇ ਉਹਦਾ ਸਰੀਰ ਆਕੜੂਗਾ, ਐਂ ਧੜੀਆਂ ਲਾਊਗਾ ਤੇ ਫੁਕਾਰੇ ਜੇ ਮਾਰੂਗਾ। ਮੁੜ ਕੇ ਉਹਨੂੰ ਦੌਰਾ ਪੈਂਦਾ। ਜਦੋਂ ਦੌਰਾ ਪੈਂਦਾ, ਮੂੰਹ 'ਚ ਚਿੱਟੀ ਚਿੱਟੀ ਝੱਗ ਆਉਂਦੀ ਹੈ ਉਹਦੀ। ਕਈ ਵਾਰੀ ਤਾਂ ਬੁਲਬੁਲੇ ਜਿਵੇਂ ਫੁੱਲਦੇ ਹੁੰਦੇ ਐ ਆਉਂਦੀ ਹੈ। ਉਹਦੇ ਵਾਸਤੇ ਨੁਕਤਾ ਸੁਣੋ ਤੁਸੀਂ ਮੇਰੇ ਭੈਣ ਭਰਾਵੋ। ਮਰੂਆ ਲੈ ਲੈਣਾ, ਮਰੂਏ ਨੂੰ ਤਲੀ 'ਤੇ ਰਗੜ ਕੇ, ਇਸ ਤਰ੍ਹਾਂ ਕਰਕੇ ਤਲੀ 'ਤੇ ਰਗੜ ਕੇ ਉਹਨੂੰ ਇੱਕ ਬੂੰਦ ਉਧਰ ਨੱਕ 'ਚ, ਇੱਕ ਬੂੰਦ ਉੱਧਰ। ਮੁੜ ਕੇ ਉਹਨੂੰ ਜਦੋਂ ਸੁਰਤ ਆ ਜੇ, ਉਹਨੂੰ ਦੁੱਧ 'ਚ ਥੋੜ੍ਹਾ ਜਿਹਾ ਘਿਓ ਪਾ ਕੇ ਦੇ ਦੇਣਾ। ਜਿਹੜਾ ਇਹ ਦਿਮਾਗ 'ਚ ਕੀੜਾ ਹੁੰਦਾ ਮਿਰਗੀ ਦਾ, ਉਹ ਕੀੜੇ ਨਾਲ ਤੁਰਦਾ ਜਦੋਂ, ਉਦੋਂ ਦੌਰਾ ਪੈਂਦਾ। ਜਦੋਂ ਉਹ ਇਹ ਕੀੜਾ ਇਸ ਮਰੂਏ ਦੇ ਆਹ ਆਪਾਂ ਦਿੰਨੇ ਨਸਵਾਰ ਸਮਝ ਲਓ, ਜਿਹੜੀਆਂ ਬੂੰਦਾਂ ਪਾਉਂਦੇ ਪਾਣੀ ਸਮਝ ਲਓ, ਵੀ ਉਹਦੇ ਨਾਲ ਇਹ ਕੀੜਾ ਮਰ ਜਾਂਦਾ। ਅਤੇ ਵੀ ਜਿਹੜਾ ਇਹ ਨਾੜਾਂ ਇਹ ਖੁਸ਼ਕ ਹੋ ਜਾਂਦੀਆਂ ਬੰਦੇ ਦੀਆਂ ਜਦੋਂ ਦੌਰਾ ਪੈ ਕੇ ਹਟਦਾ। ਅਤੇ ਉਹਨੂੰ ਇਸ ਵਾਸਤੇ ਵੀ ਜਿੰਨਾ ਕੁ ਉਹਨੂੰ ਦੁੱਧ ਦੇ ਵਿੱਚ ਘਿਓ ਪਚਦਾ, ਅੱਧਾ ਚਮਚਾ, ਦੋ ਬੂੰਦਾਂ, ਇਹ ਜ਼ਰੂਰ ਲਾਜ਼ਮੀ ਦੇਣਾ ਜਦੋਂ ਉਹਦਾ ਦੌਰਾ ਮੁੜ ਜੇ। ਅਤੇ ਇੱਕ ਸਾਲ ਇਹ ਕਰਨਾ ਹੈਗਾ, ਸਾਲ ਬਾਅਦ ਕਦੇ ਦੌਰਾ ਨਹੀਂ ਪਊਗਾ। ਇਹ ਸ਼ਰਤੀਆ ਇਲਾਜ ਆ, ਇਹ ਮੈਂ ਲਿਖ ਕੇ ਦਿੰਦੀ ਤੁਹਾਨੂੰ। ਜਿਹੜਾ ਮੈਂ ਆਪਦੇ ਹੱਥੀਂ ਵਰਤਿਆ ਹੋਵੇ ਨਾ, ਮੈਂ ਉਹੀ ਨੁਕਤਾ ਦੱਸਦੀ ਹਾਂ, ਮੈਂ ਦੂਜਾ ਨੁਕਤਾ ਨਹੀਂ ਕਿਸੇ ਨੂੰ ਦੱਸਦੀ ਗੀ। ਮੈਂ ਕਹਿੰਦੀ ਹਾਂ ਚੱਲ ਪਰਮਾਤਮਾ ਸਭ ਨੂੰ, ਸਾਰੇ ਭੈਣ ਭਰਾਵਾਂ ਨੂੰ, ਧੀਆਂ ਪੁੱਤਾਂ ਨੂੰ, ਸਾਰਿਆਂ ਨੂੰ ਤੰਦਰੁਸਤੀ ਦੇਵੇ। ਤੰਦਰੁਸਤੀ ਤੇ ਸਾਰਾ ਕੁਛ ਆ। ਬਸ ਮੈਨੂੰ ਤਾਂ ਇਹੀ ਹੁੰਦਾ ਸਾਰੇ ਭੈਣ ਭਰਾ ਠੀਕ ਰਹਿਣ, ਅਤੇ ਉਸ ਵਾਸਤੇ ਜਿਹੜਾ ਨੁਕਤਾ ਆਪ ਵਰਤਿਆ ਹੋਵੇ ਉਹੀ ਨੁਕਤਾ ਮੈਂ ਪਾਉਂਦੀ ਹਾਂ। ਅੱਗੇ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਕਿਸ ਤਰ੍ਹਾਂ ਕਿਸ ਨੇ ਅਜਮਾਇਆ, ਤੁਹਾਨੂੰ ਕਿਸੇ ਨੂੰ ਭੈਣ ਭਰਾ ਨੂੰ ਕਿਸੇ ਕਿਹੜੀ ਤਕਲੀਫ ਤੋਂ ਆਰਾਮ ਆਇਆ। ਚੱਲ ਮੇਰਾ ਵੀ ਅੱਗੇ ਮਨ ਵਧੇ ਬਈ ਭੈਣ ਭਰਾਵਾਂ ਨੂੰ ਚੱਲ ਪਰਮਾਤਮਾ ਤੰਦਰੁਸਤੀ ਦਿੰਦਾ, ਆਪਦੇ ਮਨ ਨੂੰ ਖੁਸ਼ੀ ਹੋ ਜਾਂਦੀ ਹੈ। ਕਰਨਾ ਤਾਂ ਜੋ ਪਰਮਾਤਮਾ ਨੇ ਕਰਨਾ, ਆਪਾਂ ਤਾਂ ਕੁਛ ਨਹੀਂ ਕਰ ਸਕਦੇ ਗੇ। ਆਪਾਂ ਤਾਂ ਬਸ ਇੱਕ ਓੜ ਪੋੜ ਕਰਨ ਵਾਲੇ ਹੀ ਹਾਂ। ਸਤਿ ਸ੍ਰੀ ਅਕਾਲ ਜੀ।